ਮਾਲਵੇ ਦਾ ਖੇਡ ਮੇਲਾ, ਜੋ ਕਿ ਮਾਲਵਾ ਸਪੋਰਟਸ ਐਂਡ ਵੈਲਫੇਅਰ ਕਲੱਬ ਸਮਰਾਲਾ ਪ੍ਰਵਾਸੀ ਭਾਰਤੀਆਂ ਤੇ ਨਿਵਾਸੀਆਂ ਦੇ ਸਹਿਯੋਗ ਨਾਲ ਮਿਤੀ 1, 2 ਅਤੇ 3 ਮਾਰਚ ਨੂੰ ਮਾਲਵੇ ਕਾਲਜ ਦੇ ਖੁੱਲੇ ਗਰਾਊਂਡ ਵਿੱਚ ਕਰਵਾਇਆ ਜਾ ਰਿਹਾ ਹੈ। ਅੱਜ ਇਸ ਖੇਡ ਮੇਲੇ ਦੀਆਂ ਤਿਆਰੀਆਂ ਦਾ ਜਾਇਜ਼ਾ ਵਿਸ਼ੇਸ਼ ਤੌਰ ਤੇ NRI ਵੀਰ ਦੀਪੂ ਕਕਰਾਲਾ, ਜੱਸਾ ਪਵਾਤ, ਸਾਬੀ ਕੂਨਰ ਅਤੇ ਪੰਜਾਬ ਦੇ ਮਸ਼ਹੂਰ ਸਿੰਗਰ ਜੈਜ਼ੀ ਬੀ ਵੱਲੋਂ ਲਿਆ ਗਿਆ। ਇਸ ਸਬੰਧੀ ਗੱਲਬਾਤ ਦੌਰਾਨ ਸਿੰਗਰ ਜੈਜ਼ੀ ਬੀ, ਦੀਪੂ ਕਕਰਾਲਾ, ਜੱਸਾ ਬੌਤ ਅਤੇ ਹੋਰ ਵੀ NRI ਵੀਰਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਇਹ ਖੇਡ ਮੇਲਾ 1, 2 ਅਤੇ 3 ਮਾਰਚ ਨੂੰ ਹੋਵੇਗਾ, ਜਿਸ ਵਿੱਚ ਐਥਲੈਟਿਕ ਅਤੇ ਕਬੱਡੀ ਦੇ ਮੁਕਾਬਲੇ ਹੋਣਗੇ। ਕਬੱਡੀ ਵਿੱਚ ਪਹਿਲਾ ਇਨਾਮ 1,75,000 ਅਤੇ ਦੂਸਰਾ ਇਨਾਮ 1,25,000 ਜੱਸਾ ਪਵਾਤ ਅਤੇ ਸਿੰਗਰ ਜੈਜ਼ੀ ਬੀ ਦਾ ਖੁੱਲ੍ਹਾ ਅਖਾੜਾ ਸਾਬੀ ਕੂਨਰ ਦੇ ਸਹਿਯੋਗ ਨਾਲ ਲਗਵਾਇਆ ਜਾ ਰਿਹਾ ਹੈ।
ਜੀ ਸਰ, ਸਮਰਾਲਾ ਪਹੁੰਚੇ ਹੋ ਅੱਜ ਮਾਲਵੇ ਦੇ ਗਰਾਊਂਡ 'ਚ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ ਜੀ, ਮੈਂ ਪਹਿਲਾਂ ਵੀ ਇੱਥੇ ਪ੍ਰੋਗਰਾਮ ਲਾ ਚੁੱਕਾ ਤੇ ਹੁਣ 1, 2 ਤੇ 3 ਮਾਰਚ ਨੂੰ ਬੜਾ ਵਧੀਆ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ। ਸੋ ਸਾਰਿਆਂ ਨੂੰ ਮੇਰੇ ਵੱਲੋਂ ਰਿਕੁਐਸਟ ਹੈ ਜੀ, ਆਓ। ਸਾਡੇ ਬਹੁਤ ਹੀ ਅੱਛੇ ਦੋਸਤ ਬਾਈ ਗੋਲਾ, ਜਿਹੜੇ ਇਸ ਦੁਨੀਆ 'ਚ ਹੁਣ ਨਹੀਂ ਰਹੇ, ਅਮਰੀਕਾ 'ਚ ਵੀ ਪ੍ਰੋਗਰਾਮ ਲਾਇਆ ਸੀ, ਉਦੋਂ ਵੀ ਬੜੀਆਂ ਮਿੱਠੀਆਂ ਯਾਦਾਂ ਜੁੜੀਆਂ ਹੋਈਆਂ ਨੇ। ਸੋ ਉਹਨੂੰ ਸਮਰਪਿਤ ਇਹ ਜਿਹੜਾ ਕਬੱਡੀ ਟੂਰਨਾਮੈਂਟ ਆ, 1, 2, 3 ਨੂੰ ਮਾਰਚ ਨੂੰ ਇੱਥੇ ਹੋਣਾ ਹੈ। ਸੋ ਸਾਰਿਆਂ ਨੂੰ ਬੇਨਤੀ ਆ, ਖੁੱਲ੍ਹਾ ਅਖਾੜਾ ਮੇਰਾ 3 ਤਰੀਕ ਨੂੰ ਆ, ਪਰ ਕਬੱਡੀ ਦੇ ਜੌਹਰ 1, 2, 3 ਨੂੰ ਸਾਰੇ ਹੋਣੇ ਨੇ। ਤੇ ਮੈਂ ਵੀ 3 ਨੂੰ ਅਰਲੀ ਆ ਜਾਣਾ, ਕਿਉਂਕਿ ਬਹੁਤ ਚਿਰ ਬਾਅਦ ਮੈਂ ਵੀ ਕਬੱਡੀ ਟੂਰਨਾਮੈਂਟ ਦੇਖਣਾ। ਸੋ ਸਾਰਿਆਂ ਨੂੰ ਖੁੱਲ੍ਹਾ ਸੱਦਾ, ਇਲਾਕਾ ਨਿਵਾਸੀਆਂ ਨੂੰ, ਜਿੱਥੋਂ ਵੀ ਆਏ ਹੋ ਤੁਸੀਂ, ਬਾਹਰੋਂ ਆਏ ਹੋ ਜਾਂ ਨੇੜੇ ਰਹਿੰਦੇ ਹੋ, ਸਾਰੇ ਜਾਣੇ ਜ਼ਰੂਰ ਇਸ ਟੂਰਨਾਮੈਂਟ ਦੀ ਸ਼ਾਨ ਵਧਾਓ। ਬੜੇ ਟੌਪ ਦੇ ਚੋਟੀ ਦੇ ਸਾਰੇ ਜਿਹੜੇ ਖਿਡਾਰੀ ਆ, ਉਹ ਆਉਣੇ ਨੇ ਤੇ ਪੁਰਾਣੇ ਖਿਡਾਰੀ ਸਵਰਨੇ ਬਾਈ ਹੁਣੀ ਵੀ ਆਏ ਹੋਏ ਨੇ, ਇਹ ਵੀ ਮਿਹਨਤਾਂ ਕਰ ਰਹੇ ਨੇ ਤੇ ਜਿਹੜੇ 21 ਪਲੱਸ ਇਹਨਾਂ ਦਾ ਟੂਰਨਾਮੈਂਟ ਵੀ ਹੋਊਗਾ। ਹਾਂਜੀ, ਫਿੰਡੀ ਬਾਈ ਹੁਣੀ ਸਾਰੇ, ਕਾਲੇ ਹੁਣੀ, ਬਾਈ ਹੁਣੀ ਸਾਰਿਆਂ ਦਾ, ਕਿਉਂਕਿ ਪਹਿਲਾਂ ਤੋਂ ਕਬੱਡੀ ਨਾਲ ਜੁੜੇ ਹੋਏ, ਸਾਬੀ ਬਾਈ ਨੂੰ ਤੁਸੀਂ ਜਾਣਦੇ ਹੀ ਹੋ, ਪਹਿਲਾਂ ਤੋਂ ਬਹੁਤ ਪਿਆਰ ਹੈ ਕਬੱਡੀ ਦੇ ਨਾਲ। ਸੋ ਮੈਨੂੰ ਬੜਾ ਚੰਗਾ ਲੱਗ ਰਿਹਾ ਵੀ ਮੈਂ ਐਤਕੀ ਫਿਰ ਇੱਥੇ ਪਰਫਾਰਮ ਕਰ ਰਿਹਾ। ਸੋ ਸਾਰਿਆਂ ਨੂੰ ਖੁੱਲ੍ਹਾ ਸੱਦਾ ਜੀ, ਸਮਰਾਲੇ ਮਾਲਵਾ ਜਿਹੜਾ ਕਾਲਜ ਬੌਦਲੀ ਸਮਰਾਲਾ ਖੇਡ ਮੈਦਾਨ ਦੇ ਵਿੱਚ ਸਾਰੇ ਜਣੇ ਪਹੁੰਚੋ। ਤੇ ਅੱਜ ਦਾ ਫੋਟੋ ਵੀ ਦਿਖਾਲਦਾ ਨੇ, ਸੱਚੀ ਅਖਾੜਾ ਲੱਗ ਰਿਹਾ। ਤੇ ਅੱਜ ਮੈਂ ਪਹਿਲਾਂ ਵੀ ਇਸੇ ਕਰਕੇ ਆਇਆ ਵੀ ਗਰਾਊਂਡ ਵੀ ਦੇਖ ਲਈਏ, ਜਿੱਦਾਂ ਕਬੱਡੀ ਖਿਡਾਰੀ ਪਹਿਲਾਂ ਗਰਾਊਂਡ ਦੇਖਦੇ ਹੁੰਦੇ ਆ, ਗਾਉਣ ਵਾਲੇ ਨੂੰ ਵੀ ਦੇਖਣੀ ਚਾਹੀਦੀ ਵੀ ਕਿਵੇਂ ਇਕੱਠ ਕੁੱਠ ਕਿੱਦਾਂ ਦਾ ਹੋਊਗਾ, ਕਿੱਦਾਂ ਦੀ ਸਟੇਜ ਲੱਗਣੀ ਚਾਹੀਦੀ ਹੈ। ਸੋ ਸਾਡੀਆਂ ਪੂਰੀਆਂ ਤਿਆਰੀਆਂ ਨੇ ਜੀ। ਸੋ 1, 2, 3 ਮਾਰਚ ਨੂੰ ਸਾਰੇ ਜਣੇ ਇੱਥੇ ਸਮਰਾਲੇ ਦੇ ਵਿੱਚ ਪਹੁੰਚੋ ਤੇ ਆਪਾਂ ਮਿਲਦੇ ਹਾਂ ਜੀ live. Thank you so much ਜੀ ਸਾਰਿਆਂ ਦਾ।
ਹਾਂਜੀ।
ਹਾਂਜੀ।
ਕਹਿਣਾ ਚਾਹੁੰਦੇ ਹੋ, ਤਿਆਰੀਆਂ ਕਰ ਰਹੇ ਹੋ ਅੱਜ?
ਟੂਰਨਾਮੈਂਟ ਜੀ ਆਪਾਂ ਤੁਹਾਨੂੰ ਪਹਿਲਾਂ ਹੀ ਕਈ ਸਾਲਾਂ ਤੋਂ ਆਪਣਾ ਚੱਲ ਰਿਹਾ ਤੇ ਅੱਜ ਇਸ ਵਾਰ ਵੀ ਸਾਡਾ ਜੋ ਵੀਰ ਜਸਦੇਵ ਸਿੰਘ ਗੋਲਾ ਝਾੜ ਸਾਹਿਬ US, ਉਹਦੀ ਯਾਦ ਵਿੱਚ ਅਸੀਂ ਕਰ ਰਹੇ ਹਾਂ ਜੀ ਟੂਰਨਾਮੈਂਟ। ਉਹ ਵੀਰ ਨੂੰ ਸਾਡੀ ਨਿੱਘੀ ਸ਼ਰਧਾਂਜਲੀ ਆ। ਹਰ ਵਾਰੀ ਸਾਡੀ ਕੋਸ਼ਿਸ਼ ਰਹੂਗੀ, ਅਸੀਂ ਦਿੰਦੇ ਰਹਾਂਗੇ ਸ਼ਰਧਾਂਜਲੀ ਉਹਨੂੰ। ਤੇ ਉਹ ਕਬੱਡੀ ਦੇ ਗਰਾਊਂਡ ਨਾਲ ਜੁੜਿਆ ਹੋਇਆ ਸੀ। ਅੱਜ ਤੁਸੀਂ ਇਹ ਮਾਰੋ ਕੈਮਰਾ ਆਲੇ ਦੁਆਲੇ, ਦੇਖੋ ਆਪਣੇ ਸਾਰੇ ਸਿਰ ਕੱਢ ਕਬੱਡੀ ਦੇ ਪਲੇਅਰ ਜਿਹੜੇ ਇੱਥੇ ਦੇ ਇਹੀ ਕਾਲਜ ਦੇ ਵਿੱਚ ਪੜ੍ਹ ਕੇ ਇਹੀ ਗਰਾਊਂਡਾਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਧੂਮਾਂ ਪਾਈਆਂ ਨੇ। ਹੁਣ ਸਾਡੇ ਨਾਲ ਕਬੱਡੀ ਪਲੇਅਰਾਂ ਦੇ ਹੋਣ ਬਾਵਜੂਦ ਆਹੀ ਗਰਾਊਂਡ ਦੇ ਜੀ ਸਾਡੇ ਕਾਲਜ ਦੇ ਬਿਜ਼ਨਸਮੈਨ ਵੀ ਉੱਘੇ ਨੇ। ਅੱਜ ਜੱਸਾ ਖੜਾ ਹੈ, ਬਾਈ ਵੀਰ ਸਾਬੀ ਖੜਾ ਹੈ, ਨਿੰਮੇ ਹੋਣੀ ਬਾਈ ਖੜੇ ਨੇ, ਦਲਵੀਰ ਖੜਾ ਹੈ। ਹੁਣ ਤੁਹਾਨੂੰ ਕਿਹਦੇ ਕਿਹਦੇ ਨਾਂ ਦੇਈਏ, ਬਿੱਟੂ ਖੜਾ ਜੀ ਸਾਡੇ ਨਾਲ ਪਲੇਅਰ ਵੀ ਆ। ਇਹ 1, 2, 3 ਮਾਰਚ ਨੂੰ ਹੁਣ ਅਸੀਂ ਕਰ ਰਹੇ ਹਾਂ ਟੂਰਨਾਮੈਂਟ ਤੇ ਇਹਦੇ ਵਿੱਚ ਜੀ ਆਪਣੇ ਕਬੱਡੀ, ਐਥਲੈਟਿਕਸ ਸਾਰੇ ਇਵੈਂਟ ਹੋਣਗੇ ਜਿਹੜੇ ਪਿਛਲੇ ਸਾਲ ਦੇ ਵਾਂਗੂ ਹੈ। ਤੇ ਨਾਲ ਆਪਣੇ ਵੱਲੋਂ ਜੀ ਇਸ ਵਾਰ ਅਸੀਂ ਕਲਚਰਲ ਪ੍ਰੋਗਰਾਮ ਸਾਬੀ ਜੀ ਉਹਨਾਂ ਵੱਲੋਂ, ਬਾਈ ਆਪਣੇ ਜੈਜੀ ਇਹਨਾਂ ਦਾ ਤੁਹਾਨੂੰ ਪਤਾ ਹੀ ਆ ਲੰਗੋਟੀਆ ਯਾਰ ਹੈ, ਉਹ ਵੀ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਬਾਈ ਅੰਗਰੇਜ਼ ਅਲੀ ਵੀ ਆਊਗਾ। ਸਾਰੇ ਜਣੇ ਪਾ ਕੇ ਅਸੀਂ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਜੀ ਮੇਲਾ ਪੂਰਾ ਸਕਸੈਸਫੁਲ ਹੋਵੇ।
ਸੱਦਾ ਪੱਤਰ ਵੀ ਦੇ ਦਿਓ।
ਪੰਜਾਬ ਯੂਨਾਈਟਿਡ। ਪੰਜਾਬ ਯੂਨਾਈਟਿਡ ਆ ਵੀਰ ਜੀ ਦੱਸਣਗੇ।
ਹਾਂਜੀ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਤੇ ਸਾਡੇ ਮਾਲਵਾ ਕਾਲਜ ਬਾਉਂਡਰੀ 1, 2, 3 ਮਾਰਚ ਨੂੰ ਟੂਰਨਾਮੈਂਟ ਹੋ ਰਿਹਾ। ਇਹ ਚ ਵਜਨੀ ਕਬੱਡੀ ਤੇ ਹੋਊਗੀ ਨਾਲ, ਤੇ ਦੂਏ ਦਿਨ ਅਕੈਡਮੀਆਂ ਦੇ ਮੈਚ ਹੋਣੇ ਨੇ। ਤੀਜੇ ਦਿਨ ਵੀ ਅਕੈਡਮੀਆਂ ਦੇ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ, ਤੇ ਸ਼ਾਮ ਨੂੰ ਜੈਜ਼ੀ ਦਾ ਖੁੱਲ੍ਹਾ ਅਖਾੜਾ ਵੀ ਲੱਗੂਗਾ। ਸਾਰਿਆਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ ਜੀ।
ਜੀ ਵੀਰੇ।
ਹਾਂਜੀ, ਸਾਰੇ ਇਲਾਕੇ ਨਿਵਾਸੀਆਂ ਨੂੰ ਬੇਨਤੀ ਆ ਤੇ ਜਿਹੜਾ ਆਪਣੇ ਮਾਲਵਾ ਕਾਲਜ ਦੀਆਂ ਗਰਾਊਂਡਾਂ ਦੇ ਵਿੱਚ 1, 2, 3 ਮਾਰਚ ਦੇ ਟੂਰਨਾਮੈਂਟ ਹੋ ਰਿਹਾ ਜੀ ਜਸਦੇਵ ਗੋਲਾ ਝਾੜ ਸਾਹਿਬ ਦੀ ਯਾਦ ਦੇ ਵਿੱਚ, ਤੇ ਉਹਦੇ ਵਿੱਚ ਆਪਣਾ ਜਿਹੜਾ ਲੰਗਰ ਆ ਉਹ ਜਸਦੇਵ ਗੋਲੇ ਦੇ ਪਰਿਵਾਰ ਵੱਲੋਂ ਹੋ ਰਿਹਾ ਜੀ, ਤੇ ਜਿਹੜਾ ਜੈਜ਼ੀ ਬੀ ਦਾ ਅਖਾੜਾ ਉਹ ਸਾਬੀ ਕੂਨਰ ਤੇ ਬਿੱਟੂ ਕੂਨਰ ਵੱਲੋਂ ਹੋ ਰਿਹਾ।
ਜੇ ਵੀਰੇ ਗੱਲ ਕਰੀਏ, ਟੂਰਨਾਮੈਂਟ ਦੇ ਵਿੱਚ ਕਿਹੜੀਆਂ ਕਿਹੜੀਆਂ ਗੇਮਾਂ ਹੋਣਗੀਆਂ?
ਇਹਦੇ ਵਿੱਚ ਜੀ ਕਬੱਡੀ ਦੇ ਮੈਚ ਹੋਣਗੇ ਤੇ ਐਥਲੈਟਿਕਸ ਹੋਊਗੀ ਜੀ।
ਤੇ ਜੱਜੀ ਬਹਿਣ ਦਾ ਖੁੱਲ੍ਹਾ ਅਖਾੜਾ ਕਿਹੜੇ ਦਿਨ ਖੁੱਲ੍ਹਣਾ?
ਆ ਜੱਜੀ ਵੀਰ ਦਾ ਅਖਾੜਾ ਜੀ 3 ਤਰੀਕ ਨੂੰ ਸ਼ਾਮ ਨੂੰ।
ਤੇ ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਹੁਣ?
ਇਲਾਕਾ ਨਿਵਾਸੀਆਂ ਨੂੰ ਕਹਿੰਦੇ ਆ ਜੀ ਵੀ ਜਿਵੇਂ ਅਸੀਂ ਉੱਥੋਂ ਆਏ ਆ, ਤੁਸੀਂ ਵੀ ਸਾਡਾ ਵੱਧ ਤੋਂ ਵੱਧ ਸਾਥ ਦਿਆ ਕਰੋ ਤਾਂ ਕਿ ਅਸੀਂ ਆਪਣੇ ਭਰਾ ਦੀ ਯਾਦ ਦੇ ਵਿੱਚ ਜਿਹੜਾ ਟੂਰਨਾਮੈਂਟ ਕਰਾਉਂਦੇ ਆ, ਸਾਡਾ ਵੱਧ ਤੋਂ ਵੱਧ ਸਾਥ ਦਿਓ।
ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਇੱਕ ਮਾਝਾ, ਮਾਲਵਾ, ਦੁਆਬਾ ਨਾਂ ਚੱਲਦਾ ਪਲੇਅਰਾਂ ਦਾ, ਸਟਾਰਾਂ ਦਾ। ਇੱਕ ਆ ਮਾਲਵਾ, ਜਿੱਥੋਂ ਕਿ ਕਬੱਡੀ ਨੇ ਜਨਮ ਲਿਆ। ਅੱਜ ਅਸੀਂ ਉਸ ਗਰਾਊਂਡ ਵਿੱਚ ਇਕੱਠੇ ਹੋਏ ਆ। ਇੱਥੇ ਵੱਡੇ ਵੱਡੇ ਸਟਾਰ ਹੋਏ ਨੇ। ਅਕਸ ਪਹਿਲਾਂ ਇੱਥੇ ਜਿਹੜਾ ਸੀਗਾ ਮੈਚ ਹੁੰਦੇ ਹੁੰਦੇ ਸੀ ਮੰਡੀਕਰਨ ਬੋਰਡ ਤੇ ਬਿਜਲੀ ਬੋਰਡ ਦਾ, ਜਿਹਦੇ ਵਿੱਚ ਸਟਾਰ ਬਾਈ ਕਾਲਾ ਬਾਈ, ਅੰਗਰੇਜ਼, ਭਿੰਦਰ ਨਵਾਂ ਪਿੰਡ, ਜੋ ਕਿ ਇਹਨਾਂ ਨੇ ਨਾਮ ਕਮਾਏ ਨੇ, ਬਾਹਰ ਜਾ ਕੇ ਅਮਰੀਕਾ, ਕੈਨੇਡਾ ਦੇ ਵਿੱਚ ਧੂਮਾਂ ਪਾਈਆਂ ਨੇ। ਹਰੇਕ ਇਕੱਲੇ ਇਕੱਲੇ ਦੀ ਜ਼ੁਬਾਨ ਤੇ ਇਹਨਾਂ ਦਾ ਨਾਂ ਚੱਲਦਾ। ਬਹੁਤ ਨਾਮੀ ਪਲੇਅਰ ਖੜੇ ਨੇ ਤੇ ਇਸ ਗਰਾਊਂਡ ਦੇ ਵਿੱਚੋਂ ਹੀ ਪੈਦਾ ਹੋ ਕੇ ਉਹ ਇੱਥੇ ਤੱਕ ਪਹੁੰਚੇ ਨੇ ਤੇ ਹਰੇਕ ਸਾਲ ਦੀ ਤਰ੍ਹਾਂ ਇਸ ਗਰਾਊਂਡ ਦੇ ਵਿੱਚ ਫਿਰ ਮੇਲਾ ਆ ਰਿਹਾ ਮਾਰਚ 1, 2, 3 ਮਾਰਚ ਦਾ, ਜੋ ਕਿ ਇਸ ਸਾਲ ਮੇਰੇ ਖਿਆਲ ਪਹਿਲੀ ਵਾਰ ਹੋ ਰਿਹਾ ਕਿ ਛੋਟੇ ਬੱਚਿਆਂ ਨੂੰ ਵੀ ਪ੍ਰਮੋਟ ਕੀਤਾ ਗਿਆ, ਉਹਨਾਂ ਦੀ ਵੀ ਕਬੱਡੀ ਕੀਤੀ ਗਈ ਆ। 1, 2, 3 ਤਰੀਕ ਨੂੰ ਉਹਨਾਂ ਨੂੰ ਵੀ ਆ ਤੇ 3 ਤਰੀਕ ਨੂੰ ਜੈਜ਼ੀ ਬੀ ਦਾ ਖੁੱਲਾ ਅਖਾੜਾ। ਤੇ ਸਾਰੇ ਮੇਰੇ ਵੀਰ, ਜਿੰਨੇ ਮੇਰੇ ਪਲੇਅਰ ਵੀਰ ਨੇ ਸਾਰੇ, ਉਹ ਹੁੰਮ ਹੁਮਾ ਕੇ ਪੁੱਜੋ ਤੇ ਤੁਹਾਡੀ ਰੌਣਕ, ਜੋ ਤੁਹਾਡਾ ਮਾਨ ਸਨਮਾਨ ਇਸ ਗਰਾਊਂਡ ਵਿੱਚ ਹੋਊਗਾ। ਤੇ ਸਾਰੇ ਹੀ ਦਰਸ਼ਕ ਵੀਰਾਂ ਨੂੰ ਆ ਵੀ ਹੁੰਮ ਹੁਮਾ ਕੇ ਇਸ ਟੂਰਨਾਮੈਂਟ ਦੀ ਰੌਣਕ ਵਧਾਓ। ਸਤਿ ਸ੍ਰੀ ਅਕਾਲ ਜੀ।
ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਸੁਰਿੰਦਰ ਕਾਲਾ, ਪਿੰਡ ਮਾਧਪੁਰ। ਮਿਤੀ 1, 2, 3 ਮਾਲਵੇ ਦਾ ਖੇਡ ਮੇਲਾ ਜਸਦੇਵ ਸਿੰਘ ਗੋਲਾ USA ਦੀ ਯਾਦ ਨੂੰ ਸਮਰਪਿਤ ਇੱਕ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਕਬੱਡੀ ਵਜਨੀ ਬੱਚਿਆਂ ਦੀਆਂ ਕਬੱਡੀ 1 ਤਰੀਕ ਨੂੰ ਮੈਚ ਕਰਵਾਏ ਜਾਣਗੇ। 2 ਤਰੀਕ ਨੂੰ ਲੁਧਿਆਣਾ ਮਲੇਰਕੋਟਲਾ ਅਕੈਡਮੀ ਦੇ ਮੈਚ ਕਰਵਾਏ ਜਾਣਗੇ। 3 ਤਰੀਕ ਨੂੰ ਯੂਨਾਈਟਿਡ ਪੰਜਾਬ ਫੈਡਰੇਸ਼ਨ ਦੇ ਚੋਟੀ ਦੀਆਂ ਅੱਠ ਟੀਮਾਂ, ਜਿਨ੍ਹਾਂ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਜਿਹੜੇ ਕਿ ਹੁਣੇ ਹੁਣੇ ਬਾਹਰ ਖੇਡ ਕੇ ਆਏ ਨੇ, ਉਹਨਾਂ ਦੇ ਮੈਚ ਕਰਵਾਏ ਜਾਣਗੇ। ਉਸ ਤੋਂ ਇਲਾਵਾ ਜੈਜ਼ੀ ਬੀ ਦਾ ਖੁੱਲ੍ਹਾ ਅਖਾੜਾ ਹੋਵੇਗਾ। ਆਲ ਓਪਨ ਦੇ ਫਸਟ ਪ੍ਰਾਈਜ਼ 1,75,000 ਆਪਣੇ ਜੱਸਾ ਪਵਾਤ ਵੱਲੋਂ ਦਿੱਤੇ ਜਾਣਗੇ। ਸਾਰੇ ਇਲਾਕਾ ਨਿਵਾਸੀਆਂ ਨੂੰ, ਖੇਡ ਪ੍ਰੇਮੀਆਂ ਨੂੰ ਬੇਨਤੀ ਹੈ ਕਿ ਇਸ ਟੂਰਨਾਮੈਂਟ ਦੇ ਵਿੱਚ ਆਓ, ਆ ਕੇ ਰੌਣਕਾਂ ਵਧਾਓ ਅਤੇ ਖੇਡਾਂ ਦਾ ਆਨੰਦ ਮਾਣੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮੋਨੀਪਾਲ ਮਾਜਰਾ। ਅਸੀਂ ਹਰ ਸਾਲ ਦੀ ਤਰ੍ਹਾਂ ਸਾਡਾ ਭਰਾ ਸਾਤੋਂ ਵਿਛੜ ਗਿਆ ਸੀ ਜਸਦੇਵ ਗੋਲਾ, ਉਹਦੀ ਯਾਦ ਨੂੰ ਸਮਰਪਿਤ ਖੇਡ ਮੇਲਾ 1, 2, 3 ਮਾਰਚ, ਸਥਾਨ ਮਾਲਵਾ ਕਾਲਜ ਬੌਂਦਲੀ ਸਮਰਾਲਾ, ਜੋ ਕਿ ਹਰ ਸਾਲ ਕਰਵਾਇਆ ਜਾਂਦਾ। ਇਸ ਸਾਲ ਵੀ ਅਸੀਂ ਬੜੇ ਧੂਮ ਧੜੱਕੇ ਨਾਲ ਕਰਵਾ ਰਹੇ ਹਾਂ ਤੇ ਜਿਸ ਵਿੱਚ ਵਜਨੀ ਕਬੱਡੀਆਂ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਤੱਕ 1, 2, 3 ਮਾਰਚ ਨੂੰ, 3 ਮਾਰਚ ਨੂੰ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਜੋ ਕਿ ਸਭ ਤੋਂ ਵਧੀਆ ਬੈਸਟ ਪਲੇਅਰ ਖੇਡ ਰਹੇ ਨੇ ਜੀ, ਉਹ ਵੀ ਆ ਰਹੇ ਨੇ। ਤੇ ਇੱਕ ਸਭ ਤੋਂ ਅਟਰੈਕਸ਼ਨ ਹੈਗੀ ਹੈ ਜੀ, ਜੋ ਇਸ ਕਾਲਜ ਦੇ ਪੁਰਾਣੇ ਪਲੇਅਰ ਨੇ ਜੀ, ਉਹ ਅੰਗਰੇਜ਼, ਭੰਦਰ, ਲਾਡੀ ਜੋ ਜੋ ਵੀ ਇਸ ਕਾਲਜ ਤੋਂ ਪਿੰਡੀ ਬਾਈ ਉਹਨੇ ਜੋ ਹੈਗੇ ਸਾਰੇ ਉਹ ਖੇਡ ਰਹੇ ਨੇ ਜੀ ਓਵਰ 40 ਦੇ ਵਿੱਚ, ਉਹ ਵੀ ਖਿੱਚ ਦਾ ਕੇਂਦਰ ਹੋਊਗਾ ਤੇ ਲਾਸਟ ਦਿਨ ਜੈਜ਼ੀ ਬੀ ਦਾ ਖੁੱਲ੍ਹਾ ਅਖਾੜਾ ਵੀ ਹੋਊਗਾ ਜੀ। ਸਾਰੇ ਖੇਡ ਪ੍ਰੇਮੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਜੀ, ਹੁੰਮ ਹੁਮਾ ਕੇ ਪਹੁੰਚੋ। ਧੰਨਵਾਦ ਜੀ।